ਖਾ ਲਾ ਇੱਕ ਤੂੰ ਇੱਕ ਮੈਂ ਖਾ ਲੈਨੀ ਆ।
ਤੂੰ ਖਾ ਲਾ, ਮੇਰਾ ਨੀ ਜੀ ਕਰਨ ਡਿਆ ਖਾਣ ਨੂੰ।
ਏਦਾਂ ਮੰਮੀ ਕਿੱਦਾਂ ਕਿੰਨੇ ਕੁ ਦਿਨ ਏਦਾਂ ਕੱਢਣੇ ਆ?
ਰੱਬ ਆਸਰੇ ਹੀ ਆ, ਜਿੰਨੇ ਦਿਨ ਨਿਕਲਣਗੇ ਨਿਕਲਣਗੇ, ਮੁੜ ਕੇ ਵੇਖੀ ਜਾਂਦੀ ਹੈ ਜੋ ਬਣੇਗਾ।
ਮੰਮੀ ਬਣਨਾ ਕੀ ਆ, ਮੈਂ ਤਾਂ ਸੋਚਣ ਡਈ ਆ ਵੀ ਲਵਲੀ ਕੋ ਨਾ ਚੱਲੀਏ। ਆਂਟੀ ਜੀ।
ਹਾਂਜੀ, ਲੱਗ ਗਿਆ ਪੁੱਤ ਝਾੜੂ?
ਹਾਂਜੀ ਆਂਟੀ ਜੀ।
ਪੋਚਾ ਵੀ ਲਾਤਾ ਵਾ?
ਹਾਂਜੀ ਲਾਤਾ।
ਆ ਲੈ ਪੈਸੇ।
ਦਲਜਿੰਦਰ, ਨੀ ਦਲਜਿੰਦਰ, ਦਲਜਿੰਦਰ, ਨੀ ਮੈਨੂੰ ਪਾਣੀ ਘੁੱਟ ਦੇ ਦੇ ਘੁੱਟ ਕੇ, ਮੇਰੀ ਜਾਨ ਨਿਕਲ ਚੱਲੀ ਓ। ਹਾਏ ਨੀ ਮੈਂ ਭੁੱਖੀ ਪਾਣੀ ਮਰ ਗਈ, ਨੀ ਕਿੱਥੋਂ ਕੁ ਧੱਕੇ ਲੈਂਦੀ ਆ ਗਈ ਆ।
ਲੈ ਮੰਮੀ ਪਾਣੀ।
ਹਾਏ ਨੀ ਪਾਣੀ ਵੀ ਘੁੱਟ ਦੇ ਦੇ ਮੈਨੂੰ, ਕਿਤੇ ਰੋਟੀ ਵੀ ਕਿਤੇ ਇੱਕ ਅੱਧੀ ਦੇ, ਕਿਤੋਂ ਲੈ ਕੇ, ਕਿਤੋਂ ਮੰਗ ਕੇ ਲਿਆ ਦੇ ਮੈਨੂੰ ਰੋਟੀ ਇੱਕ। ਹਾਏ।
ਪੈ ਜਾ ਲੰਮੇ।
ਨੀ ਪੈਣਾ ਕੀ ਆ ਲੰਮੇ, ਮੈਨੂੰ ਕਿਤੇ ਰੋਟੀ ਇੱਕ ਅੱਧੀ ਕਿਤੋਂ ਮੰਗ ਕੇ ਲਿਆ ਦੇ।
ਮੰਮੀ।
ਨੀ ਮੈਂ ਜਾਂਦੀ ਆਂਦੀ ਕਿਤੇ ਉਹੀ ਖਾ ਲੈਨੀ ਆ, ਮੁਰਕੀ ਖਾ ਜਾ।
ਭੁੱਖ ਤੇ ਮੈਨੂੰ ਵੀ ਬੜੀ ਲੱਗੀ ਆ, ਕੀ ਕਰਾਂ ਹੁਣ?
ਹਮ, ਹਾਏ।
ਹੁਣ ਮੈਂ ਗਈ ਸੀ ਆਂਟੀ ਘਰ ਹੀ, ਮੈਂ ਜਾ ਕੇ ਨਾ ਉਧਰੋਂ ਆਟਾ ਥੋੜਾ ਜਿਹਾ ਲਿਆਈ ਆ।
ਹਾਏ ਨੀ ਲਿਆਂਦਾ ਤੇ ਇੱਕ ਰੋਟੀ ਲਾ ਕੇ ਦੇ ਦੇ, ਕਿਤੇ ਆਸਰਾ ਹੋ ਜੇ ਮਾਸਾ ਮੇਰੇ ਢਿੱਡ 'ਚ।
ਲਾਉਣ ਲੱਗੀ ਆ ਮੰਮੀ, ਇੱਕ ਅੱਧੀ ਤੂੰ ਖਾ ਲਈ, ਇੱਕ ਅੱਧੀ ਮੈਂ ਖਾ ਲੂੰਗੀ।
ਹਮ, ਹਾਏ।
ਬਾਕੀ ਮੈਂ ਕੀਤੀ ਉਹਨਾਂ ਨਾਲ ਗੱਲ, ਉਹ ਆਖਣ ਡੇ ਚੱਲ ਸਾਡੇ ਇੱਥੇ ਝਾੜੂ ਪੋਚਾ ਕਰ ਦਿਆ ਕਰ।
ਭੁੱਖੇ ਭਾਣੇ ਮਰ ਜਾਣਾ ਹੁਣ ਇਸ ਤਰ੍ਹਾਂ ਹੀ ਅਸੀਂ।
ਤੇ ਕਹਿੰਦੇ ਅਸੀਂ ਚੱਲ ਆਹ ਦੇ ਦਿਆ ਕਰਾਂਗੇ ਆਟਾ ਊਟਾ।
ਪਾਣੀ ਦੇ ਸਿਰ ਤੇ ਕਿੰਨਾ ਕੁ ਚਿਰ ਅਸੀਂ ਜੀਣਾ ਵਾ।
ਮੰਮੀ ਤੂੰ ਪੈ ਲੰਮੇ, ਮੈਂ ਲਾਉਂਦੀ ਆ ਰੋਟੀ ਤੇ ਫਿਰ ਕੋਈ ਨਹੀਂ ਕੱਲ ਨੂੰ ਮੈਂ ਚੱਲ ਜਿਆ ਕਰੂੰਗੀ ਉਹਨਾਂ ਘਰ ਕੰਮ ਤੇ, ਫਿਰ ਆਪੇ ਕੁਛ ਨਾ ਕੁਛ ਦਿਆ ਹੀ ਕਰਨਗੇ ਨਾ।
ਨਹੀਂ।
ਚੱਲ ਇੱਥੇ ਹੀ ਲਾ ਲੈਂਦੀ ਦੋ ਰੋਟੀਆਂ। ਭਲਾ ਹੋਵੇ ਉਹਨਾਂ ਦਾ ਵਿਚਾਰਿਆਂ ਦਾ ਜਿਨ੍ਹਾਂ ਨੇ ਸਾਨੂੰ ਇੰਨੀ ਕੁ ਜਗ੍ਹਾ ਦੇ ਦਿੱਤੀ ਰਹਿਣ ਵਾਸਤੇ। ਜੇ ਨਾ ਦਿੰਦੇ ਫਿਰ ਆਪਾਂ ਕਿੱਧਰ ਨੂੰ ਜਾਣਾ ਸੀ? ਕਿੱਦਾਂ ਦੇ ਦਿਨ ਸੀ ਤੇ ਕਿੱਦਾਂ ਦੇ ਆ ਗਏ ਆ ਹੁਣ ਸਾਡੇ ਤੇ। ਕਦੇ ਉਹ ਵੀ ਟਾਈਮ ਹੁੰਦਾ ਸੀ ਜਦੋਂ ਐਨ ਪੱਕੀ ਪਕਾਈ ਵੀ ਕਿਸੇ ਵੇਲੇ ਖਾਈ ਦੀ ਸੀ। ਉਹ ਛਾਪੀਆਂ ਜਿਹੀਆਂ ਹੈਗੀਆਂ ਉਹ ਲਿਆਉਂਦੀ ਹਾਂ।
ਹਾਏ ਰੱਬਾ, ਕਿਹੋ ਜਿਹੇ ਦਿਨ ਵਿਖਾਲਣ ਡਿਆ ਤੂੰ। ਪਰ ਉੱਦਾਂ ਨਾ ਸਾਡੀਆਂ ਕੀਤੀਆਂ ਹੀ ਗਾੜੀ ਆਈਆਂ ਵਾ। ਲੋਕੀ ਸੱਚ ਹੀ ਕਹਿੰਦੇ ਆ, ਜੇ ਕਿਸੇ ਦਾ ਮਾੜਾ ਕਰੀਏ ਨਾ ਤੇ ਆਪਣਾ ਹੀ ਮਾੜਾ ਹੁੰਦਾ ਵਾ। ਅਸੀਂ ਕਿੰਨਾ ਮਾੜਾ ਕੀਤਾ ਉਹਨਾਂ ਦੇ ਨਾਲ, ਕੀ ਕੁਛ ਕੀਤਾ, ਤੇ ਅੱਜ ਰੱਬ ਨੇ ਸਾਨੂੰ ਆਹ ਦਿਨ ਵਿਖਾ ਦਿੱਤੇ ਆ। ਲੋਕੀ ਨਾ ਆਪਣੇ ਭਰਾਵਾਂ ਲਈ ਨਾ ਸੌ ਸੁੱਖਣਾ ਸੁੱਖਦੇ ਆ। ਮੇਰਾ ਇਕੱਲਾ ਇਕੱਲਾ ਭਰਾ ਏ, ਮੈਂ ਉਹਦੇ ਨਾਲ ਕੀ ਕੁਛ ਕੀਤਾ, ਕਿੰਨਾ ਕੁਛ ਕਰਦੀ ਰਹੀ। ਜੇ ਭਰਜਾਈ ਸੀ ਉਹ ਵੀ ਚੰਗੀ ਸੀ, ਮੈਂ ਤੇ ਉਹਨੂੰ ਵੀ ਨਾ ਚੰਗਾ ਸਮਝਿਆ।
ਨਾ ਮੇਰੀ ਗੱਲ ਸੁਣੋ, ਉਦੋਂ ਤੁਹਾਨੂੰ ਸ਼ਰਮ ਨਾ ਆਈ ਜਦੋਂ ਇਹ ਪੈਲੀ ਵੇਚੀ ਸੀ?
ਤੇ ਵੇਚਣੀ ਸੀ ਤੇਰੀਆਂ ਇਹਨਾਂ ਕਰਤੂਤਾਂ ਨੂੰ ਪੈਲੀ ਵਿਕੀ ਓ।
ਤੇ ਵੇਚੀ ਆ ਨਾ, ਤੇ ਫਿਰ ਤਾਂ ਹੀ ਨੀ ਘਰ ਦੇ ਵਿੱਚ ਤੁਹਾਡੀ ਜਗ੍ਹਾ ਹੈਗੀ। ਜੇ ਚੰਗੀਆਂ ਰਹਿੰਦੀਆਂ ਨਾ ਤੇ ਪੂਰਾ ਤੁਹਾਡਾ ਇੱਜ਼ਤ ਮਾਣ ਕਰਦੀ ਸੀ, ਪਰ ਤੁਹਾਨੂੰ ਕਰਵਾਉਣਾ ਨਹੀਂ ਆਇਆ।
ਅਜੇ ਪੈਲੀ ਵੇਚੀ ਆ, ਘਰ ਨਹੀਂ ਵੇਚਿਆ। ਘਰ ਨਹੀਂ ਵੇਚਿਆ ਅਜੇ, ਘਰ ਕੋਲ ਹੀ ਆ ਸਾਡੇ, ਠੀਕ ਆ ਨਾ? ਚੁੱਪ ਕਰਕੇ ਤੇ ਆਪਣੀ ਜੁੱਲੀ ਬਿਸਤਰਾ ਚੁੱਕੋ ਤੇ ਚੁੱਕ ਇਹਨੂੰ ਵੀ ਤੇ ਚੱਲ ਇੱਥੋਂ।
ਉਹ ਅਸੀਂ ਨਹੀਂ ਜਾਣਾ, ਠੀਕ ਵਾ ਨਾ? ਮੈਂ ਬਾਰ-ਬਾਰ ਕਹਿਣ ਦਈ ਆ।
ਕਿਉਂ ਜਾਣਾ ਕਿਉਂ ਨਹੀਂ ਤੂੰ? ਕੀ ਗੱਲ?
ਉਦੋਂ ਤੁਸੀਂ ਸ਼ਰੀਕੇ ਨੂੰ ਪੈਲੀ ਦੇ ਦੇ ਕੇ ਤੇ ਜਾਓ ਹੁਣ ਉਹਨਾਂ ਵੱਲ, ਬਹੁ ਜਾ ਕੇ ਉਹਨਾਂ ਵੱਲ, ਇੱਥੇ ਤੁਹਾਡੀ ਕੋਈ ਥਾਂ ਨਹੀਂ ਆ।
ਅਜੇ ਤੇ ਸਰੀਕੇ ਨੂੰ ਪੈਲੀ ਦਿੱਤੀ ਹੈ ਨਾ, ਮੈਨੂੰ ਲੱਗਦਾ ਘਰ ਵੀ ਸਰੀਕੇ ਨੂੰ ਦੇਣਾ ਪੈਣਾ, ਫੇਰ ਤੁਹਾਨੂੰ ਠੰਡ ਪੈਣੀ, ਏਦਾਂ ਨਹੀਂ ਤੁਹਾਨੂੰ ਪੈਣੀ।
ਵੈਸੇ ਬਹੁਤ ਸੋਹਣੇ ਕੰਮ ਕਰਨ ਦਈ ਆ।
ਉਹ ਵੀ ਆਪਣੀ ਜਗ੍ਹਾ 'ਤੇ ਵਿਚਾਰੇ ਸੱਚੇ ਸੀਗੇ, ਮੈਨੂੰ ਇੱਦਾਂ ਨਹੀਂ ਕਰਨੀ ਚਾਹੀਦੀ। ਮੈਂ ਬਹੁਤ ਗਲਤ ਕੀਤਾ ਉਹਨਾਂ ਦੇ ਨਾਲ। ਜੇ ਇੰਨਾ ਕੁਛ ਨਾ ਕਰਦੀ ਤੇ ਅੱਜ ਖਰੇ ਉਹ ਮੈਨੂੰ ਮਾਫ ਕਰ ਹੀ ਦਿੰਦੇ, ਪਰ ਹੁਣ ਨਹੀਂ। ਹੁਣ ਉਹਨਾਂ ਨੇ ਮੈਨੂੰ ਕਦੀ ਵੀ ਨਹੀਂ ਮਾਫ ਕਰਨਾ ਹੈਗਾ, ਜਿੰਨੀਆਂ ਗਲਤੀਆਂ ਮੈਂ ਕੀਤੀਆਂ ਵਾ। ਹੁਣ ਮੰਮੀ ਆ, ਉਹ ਵੀ ਕਿੰਨੀ ਬਿਮਾਰ ਪੈ ਗਈ ਹੈ, ਮੈਂ ਤੇ ਉਹਦਾ ਵੀ ਇਲਾਜ ਨਹੀਂ ਕਰਾਉਣ ਜੋਗੀ। ਇਹੋ ਹੀ ਜੇ ਇਹ ਪਿੰਡ ਹੁੰਦੀ, ਉਹਨੇ ਵਿਚਾਰੇ ਨੇ ਭੱਜ ਨੱਠ ਕਰਕੇ ਤੇ ਇਹਦਾ ਇਲਾਜ ਕਰਾ ਹੀ ਲੈਣਾ ਸੀ ਨਾ। ਮੇਰੇ ਕੋਲ ਤਾਂ ਹੁਣ ਇਹ ਵੀ ਨਹੀਂ ਗੀ ਵੇਖੀ ਜਾਂਦੀ। ਕੀ ਕਰਾਂ ਮੈਂ, ਮੇਰੀ ਕੁਛ ਸਮਝ ਨਹੀਂ ਆਉਂਦਾ ਕਿੱਧਰ ਨੂੰ ਜਾਵਾਂ। ਹੁਣ ਜੇ ਕੰਮ ਕਰਕੇ ਵੀ ਆ ਤੇ ਉਹ ਵੀ ਕਿੰਨੇ ਕੁ ਪੈਸੇ ਮਿਲਿਆ ਕਰਨਗੇ, ਉਹਦੇ ਨਾਲ ਤੇ ਮਸਾਂ ਰੋਟੀ ਦਾ ਹੀ ਚੱਲਿਆ ਕਰਨਾ ਵਾ। ਇਹਦਾ ਇਲਾਜ ਕਿੱਦਾਂ ਕਰਾਉਂਗੀ? ਹਾਏ ਰੱਬਾ, ਤੂੰ ਕਿਹੜੇ ਰਾਵਾਂ 'ਤੇ ਪਾ ਤਾ ਵਾ। ਚੱਲ ਮਨਾ, ਰੋਟੀ ਤੇ ਲਾ ਕੇ ਦੇਵਾਂ ਮੰਮੀ ਨੂੰ। ਭਲਾ ਹੋਵੇ ਆਂਟੀ ਵਿਚਾਰੀ ਦਾ, ਜਿਹਨੇ ਇੰਨਾ ਕੁ ਵਿਚਾਰੀ ਨੇ ਸਮਾਨ ਦੇ ਤਾ।
ਮੰਮੀ ਆ ਲੈ ਖਾ ਹਾਂ ਰੋਟੀ ਇੱਕ, ਲੂਣ ਹੀ ਲਾਤਾ ਹੁਣ ਮੈਂ, ਹੈ ਨਹੀਂ ਸੀ ਕੁਛ ਵੀ।
ਕਿੱਥੋਂ ਰੋਟੀ ਲੰਘਣੀ ਆ ਹੁਣ?
ਚਲੋ ਉੱਠ
ਹਾਏ ਹਾਏ, ਨਹੀਂ ਮੈਨੂੰ ਕਿੱਥੋਂ ਲੰਘਣੀ ਆ।
ਖਾ, ਮੁੜ ਕੇ ਮੈਂ ਤੈਨੂੰ ਨਾ ਦਵਾਈ ਦਿੰਨੀ ਆ, ਮਾਸਾ ਕੁ ਪਈ ਆ ਉਹ ਦੇ ਦਿੰਨੀ।
ਹਮ, ਨਹੀਂ ਮੇਰਾ ਨੀ ਜੀਅ ਕਰਨ ਡਿਆ ਖਾਣ, ਤੂੰ ਖਾ ਲਾ,
ਹਾਏ ਮੰਮੀ ਹੁਣੇ ਤੇ ਕਹਿਣ ਡਈ ਸੀ ਭੁੱਖ ਲੱਗੀ ਆ, ਤੇ ਹੁਣ ਖਾ ਲਾ ਇੱਕ ਤੂੰ, ਇੱਕ ਮੈਂ ਖਾ ਲੈਨੀ ਆ।
ਤੂੰ ਖਾ ਲਾ, ਮੇਰਾ ਨੀ ਜੀਅ ਕਰਨ ਡਿਆ ਖਾਣ ਨੂੰ।
ਏਦਾਂ ਮੰਮੀ ਕਿੱਦਾਂ ਕਿੰਨੇ ਕੁ ਦਿਨ ਏਦਾਂ ਕੱਢਣੇ ਆ?
ਰੱਬ ਆਸਰੇ ਹੀ ਆ, ਜਿੰਨੇ ਦਿਨ ਨਿਕਲਣਗੇ ਨਿਕਲਣਗੇ, ਮੁੜ ਕੇ ਵੇਖੀ ਜਾਂਦੀ ਹੈ ਜੋ ਬਣੇਗਾ।
ਮੰਮੀ ਬਣਨਾ ਕੀ ਆ, ਮੈਂ ਤਾਂ ਸੋਚਣ ਡਈ ਆ ਵੀ ਲਵਲੀ ਕੋਲ ਨਾ ਚੱਲੀਏ।
ਲਵਲੀ ਕੋ ਕੀ ਕਰਨਾ ਜਾ ਕੇ ਹੁਣ? ਵੇਖਣ ਨੂੰ ਤੇ ਜੀਅ ਕਰਨ ਡਿਆ ਮੇਰਾ ਵੀ, ਵੀ ਮੈਂ ਵੀ ਵੇਖ ਆਵਾਂ ਇੱਕ ਵਾਰੀ ਜਾ ਕੇ, ਮੁੜ ਕੇ ਚਲੋ ਤੁਰ ਆਵਾਂਗੇ ਘਰੋਂ ਫੇਰ।
ਨਹੀਂ ਮੰਮੀ, ਇੱਕ ਵਾਰੀ ਨਾ ਜਾ ਕੇ ਵੇਖਦੇ ਆ, ਚੱਲ ਜੇ ਉਹ ਨਾ ਨਾ ਰੱਖਣਗੇ ਤੇ ਫੇਰ ਚੱਲ ਅਸੀਂ ਇਹੋ ਹੀ ਆ ਨਾ ਵੀ ਫੇਰ ਇੱਥੇ ਆ ਜਾਂਗੇ, ਹੋਰ ਕੀ ਆ।
ਨਹੀਂ ਤੂੰ ਹੀਲਾ ਵਸੀਲਾ ਆਪਣਾ ਕੋਈ ਕਰ, ਆਪਣਾ ਮੁੰਡਾ ਵੇਖ ਜਾ ਕੇ, ਤੂੰ ਮੇਰੇ ਵੱਲ ਨਾ ਤੂੰ ਵੇਖ।
ਮੰਮੀ ਮੇਰਾ ਵੀ ਬੜਾ ਜੀਅ ਕਰਦਾ ਵਾ ਮੁੰਡੇ ਨੂੰ ਵੇਖਣ ਨੂੰ, ਪਰ ਮੈਂ ਕੀ ਕਰਾਂ ਹੁਣ, ਅਸੀਂ ਕੰਮ ਨਹੀਂ ਨਾ ਇੱਦਾਂ ਦੇ ਕੀਤੇ, ਹੁਣ ਕੌਣ ਵਾ ਜਿਹੜਾ ਸਾਨੂੰ ਘਰ ਵਾੜੂ।
ਆਹੋ,
ਮੰਮੀ ਕਿੰਨਾ ਚਿਰ ਹੋ ਗਿਆ ਸਾਨੂੰ ਘਰੋਂ ਨਿਕਲਿਆਂ ਨੂੰ, ਤੇ ਇਹ ਆ ਵੀ ਹੁਣ ਤੇ ਉਹਨਾਂ ਦਾ ਵੀ ਨਹੀਂ ਪਤਾ ਵੀ ਉਹ ਕਿਹੜੇ ਹਾਲਾਤਾਂ 'ਚ ਹੋਣੇ ਕਿਹੜਿਆਂ 'ਚ ਨਹੀਂ।
ਕੋਈ ਪਤਾ ਨਹੀਂ ਆ।
ਤੇ ਮੁੰਡਾ ਵਾ ਤੇ ਉਹ ਵੀ ਸੁੱਖ ਨਾਲ ਜਵਾਨ ਹੋ ਗਿਆ ਹੋਣਾ ਵਾ, ਪਤਾ ਨਹੀਂ ਉਹਨੇ ਵੀ ਪਛਾਣਨਾ ਕਿ ਨਹੀਂ ਪਛਾਣਨਾ।
ਸਾਨੂੰ ਕਿਸੇ ਨੇ ਵੀ ਨਹੀਂ ਪਛਾਣਨਾ, ਨਾ ਧੀਆਂ ਨੇ ਤੇ ਨਾ ਪੁੱਤਾਂ ਨੇ, ਕਿਸੇ ਨੇ ਵੀ ਨਹੀਂ ਪਛਾਣਨਾ। ਉਹਨਾਂ ਨੇ ਵੀ ਆਖਣਾ ਕੌਣ ਵਾ ਤੇ ਆ ਗਿਆ ਤੇ ਕੌਣ ਨਹੀਂ।
ਨਹੀਂ ਮੰਮੀ, ਮੈਂ ਤੈਨੂੰ ਤੇ ਇੱਕ ਵਾਰੀ ਪਹੁੰਚਾ ਕੇ ਆਉਣੀ ਆ, ਚੱਲ ਮੇਰੀ ਵੇਖੀ ਜਾਊਗੀ ਜਿੱਦਾਂ ਹੋਊਗੀ, ਮੇਰੇ ਕੋ ਨਾ ਤੇਰੀ ਆਹ ਹਾਲਤ ਵੇਖੀ ਨਹੀਂ ਜਾਂਦੀ।
ਹਮ। ਨਹੀਂ ਚੱਲ ਕੋਈ ਨਹੀਂ, ਮੇਰਾ ਕੋਈ ਗੱਲ ਨਹੀਂ, ਤੂੰ ਆਪਣਾ ਆਪ ਵੇਖ, ਤੂੰ ਮੁੰਡੇ ਦਾ ਖਿਆਲ ਕਰ ਤੂੰ ਆਪਣਾ ਜਾ ਕੇ।
ਉਹ ਨਹੀਂ ਮੰਮੀ, ਤੈਨੂੰ ਇੱਕ ਵਾਰੀ ਮੈਂ ਤੇਰੇ ਘਰ ਪਹੁੰਚਾ ਕੇ ਨਾ ਤੇ ਮੇਰਾ ਕੀ ਆ, ਮੈਂ ਤੇ ਚੱਲ ਆ ਝਾੜੂ ਪੋਚਾ ਲਾ ਕੇ ਵੀ ਖਾ ਲੂੰਗੀ।
ਤੇ ਤੂੰ ਇੱਕ ਵਾਰੀ ਹੌਸਲਾ ਕਰ ਤੇ ਉੱਠ ਤੇ ਚੱਲ, ਇੱਕ ਵਾਰੀ ਮੈਂ ਤੈਨੂੰ ਛੱਡ ਕੇ ਆਵਾਂ ਤੇ ਮੈਂ ਉਹਨਾਂ ਦੇ ਕੋਈ ਨਹੀਂ ਪੈਰੀਂ ਪੈ ਜਾਊਂਗੀ, ਹੋਰ ਕੀ ਆ।
ਇਹ ਕਿੰਨਾ ਕੁ ਚਿਰ ਨਹੀਂ ਪੈਰੀਂ ਉਹਨਾਂ ਦੇ ਕੀ ਪੈਣਾ, ਅਸੀਂ ਕਿਹੜਾ ਕੋਈ ਸਿੱਧਾ ਕੰਮ ਕੀਤਾ ਉਹਨਾਂ ਦੇ ਨਾਲ ਜਿਹੜਾ ਪੈਰੀਂ ਪੈਣਾ ਜਾ ਕੇ।
ਉਹ ਮੰਮੀ ਸਿੱਧਾ ਕੰਮ ਕੀਤਾ ਤੇ ਨਹੀਂ ਆ, ਖਰੇ ਤੇਰੇ ਵੱਲ ਵੇਖ ਕੇ ਹੀ ਤਰਸ ਖਾ ਲਏ ਉਹ। ਫੇਰ ਵੀ ਤੇਰਾ ਪੁੱਤ ਵਾ, ਐਡਾ ਤੇ ਨਹੀਂ ਆ ਵੀ ਉਹ ਘਰੋਂ ਕੱਢ ਦੂਗਾ। ਉਦੋਂ ਤੇ ਚਲੋ ਉਹ ਗੁੱਸੇ 'ਚ ਸੀ, ਉਹਨੇ ਇਹ ਕੰਮ ਕਰ ਦਿੱਤਾ। ਮੈਨੂੰ ਲੱਗਦਾ ਵਾ ਵੀ ਲਵਲੀ ਤੈਨੂੰ ਘਰ ਰੱਖ ਲੂਗਾ, ਮੈਨੂੰ ਰੱਖੇ ਚਾਹੇ ਨਾ ਰੱਖੇ। ਤੇ ਤੂੰ ਉੱਠ ਤੇ ਇੱਕ ਵਾਰੀ ਨਾ ਮੈਂ ਤੈਨੂੰ ਪਹੁੰਚਾਵਾਂ ਕਿਸੇ ਤਰ੍ਹਾਂ ਉੱਥੇ।
ਨਹੀਂ, ਉਹਨਾਂ ਨਹੀਂ ਵੜਨ ਦੇਣਾ ਉੱਥੇ ਤੇ ਨਾ ਮੈਂ ਜਾਣਾ ਹੀ ਆਉਣਾ ਹੋਰ।
ਨਹੀਂ ਮੰਮੀ, ਮੈਂ ਇਦਾਂ ਕਰਦੀ ਆ, ਮੈਂ ਆਂਟੀ ਹੁਣਾਂ ਕੋ ਨਾ ਸੌ ਪੰਜਾਹ ਰੁਪਈਆ ਲੈ ਆਉਂਦੀ ਆ, ਤੇ ਚੱਲ ਤੁਰ ਕੇ ਤੇ ਸਾਡੇ ਕੋਲ ਜਾਇਆ ਨਹੀਂ ਜਾਣਾ, ਤੇ ਉਹੀ ਕਿਰਾਇਆ ਦੇ ਕੇ ਨਾ ਤੇ ਮੈਂ ਤੈਨੂੰ ਇੱਕ ਵਾਰੀ ਉੱਥੇ ਖੜਦੀ ਆ ਤੇ ਵੇਖ ਲੈਂਦੇ ਆ ਭਲਾ ਵੀ ਕੀ ਕਹਿੰਦਾ ਵਾ।
ਨਾ।
ਨਾ ਹੋਊਗਾ ਤੇ ਫਿਰ ਇੱਥੇ ਤੇ ਆਵਾਂਗੇ ਹੀ ਵਾਪਸ, ਇਹਨਾਂ ਦਾ ਕੰਮ ਕੁਮ ਕਰੀ ਜਾਵਾਂਗੇ।
ਇਹ ਆ ਵੀ ਚੱਲ ਇੱਕ ਵਾਰੀ ਮੈਨੂੰ ਮਿਲਾ ਦੇ ਉਹਨਾਂ ਨੂੰ, ਮੇਰਾ ਉਹਨਾਂ ਦਾ ਦਰਸ਼ਨ ਪਾ ਲਾਂ ਮੈਂ, ਤੇ ਫਿਰ ਮੇਰਾ ਕੋਈ ਪਤਾ ਨਹੀਂ ਜਿੱਧਰ ਨੂੰ ਚੱਲ ਜਾਣਾ।
ਚੱਲ ਕੋਈ ਨਹੀਂ ਮੰਮੀ, ਤੂੰ ਲੰਮੇ ਪੈ, ਮੈਂ ਜਾਨੀ ਆਂ ਆਂਟੀ ਵੱਲ ਤੇ ਕੋਈ ਨਹੀਂ ਉਹਨਾਂ ਨੂੰ ਪੁੱਛਦੀ ਆ, ਜੇ ਸੌ ਪੰਜਾਹ ਰੁਪਈਆ ਦੇ ਦੇਣਗੇ, ਇਹੋ ਹੀ ਆ ਨਾ ਕੋਈ ਕੰਮ ਕਰਨ ਨੂੰ ਕਹਿ ਦੇਣਗੇ ਤੇ ਕੋਈ ਨਹੀਂ ਮੈਂ ਕੰਮ ਕਰਕੇ ਹੀ ਲੈ ਆਉਂਗੀ ਪੈਸੇ।
ਹਾਂ। ਹੂੰ।
ਤੇ ਤੂੰ ਹੁਣ ਮੈਨੂੰ ਨਾ ਆਵਾਜ਼ਾਂ ਨਾ ਮਾਰੀ, ਪਾਣੀ ਤੇਰੇ ਲਾਗੇ ਪਿਆ ਈ ਓ, ਤੇ ਜੇ ਤੇਹ ਲੱਗੂ ਤੇ ਪੀ ਲਈ। ਤੇ ਮੈਂ ਜਾਨੀ ਆਂਟੀ ਘਰ, ਜੇ ਮੈਨੂੰ ਟਾਈਮ ਲੱਗ ਜੂਗਾ ਨਾ ਤੇ ਤੂੰ ਇੱਥੇ ਲੰਮੇ ਪਈ ਰਹੀਂ, ਮੈਂ ਪੁੱਛ ਕੇ ਆਉਣੀ ਆ ਉਹਨਾਂ ਨੂੰ।
ਹਾਂ ਪੁੱਤ, ਠੀਕ ਠਾਕ ਆ ਮੈਂ, ਤੂੰ ਸੁਣਾ ਆਪਣਾ। ਕੰਮ ਤੇ ਗਿਆ ਹਾਂ? ਅੱਛਾ, ਚੱਲ ਨਾ ਮੇਰਾ ਪੁੱਤ, ਮੇਰੀ ਇੱਕ ਗੱਲ ਸੁਣ, ਰੋਟੀ ਪਾਣੀ ਨਾ ਟਾਈਮ ਨਾਲ ਖਾ ਲਿਆ ਕਰ, ਮੈਨੂੰ ਬੜਾ ਫਿਕਰ ਰਹਿੰਦਾ ਈ ਤੇਰਾ। ਨਹੀਂ ਨਹੀਂ, ਮੇਰੀ ਆਵਾਜ਼ ਨੂੰ ਕੁਝ ਨਹੀਂ ਹੋਇਆ, ਠੀਕ ਵਾਂ ਮੈਂ। ਤੇ ਕੀ ਬਣਾਇਆ ਫਿਰ ਅੱਜ ਤੂੰ? ਅੱਛਾ, ਸੁੱਕੇ ਆਲੂ। ਲੈ ਮੇਰਾ ਪੋਤਾ ਹੁਣ ਸਬਜ਼ੀ ਵੀ ਬਣਾਉਣ ਡਿਆ ਪਿਆ ਈ ਓ। ਸਵੇਰੇ ਜਦੋਂ ਕੰਮ ਤੇ ਜਾਂਦਾ ਨਾ, ਰੋਟੀ ਖਾ ਕੇ ਜਾਇਆ ਕਰ, ਭੁੱਖੇ ਢਿੱਡ ਨਹੀਂ ਜਾਈਦਾ ਹੁੰਦਾ। ਇੱਥੇ ਵੇ ਤੈਨੂੰ ਮੈਂ ਸੁੱਤੇ ਨੂੰ ਠਾਲ ਕੇ ਰੋਟੀ ਖਵਾਲਦੀ ਹਾਂ। ਇੱਥੇ ਪੁੱਤ ਤੈਨੂੰ ਕਿਸੇ ਨੇ ਨਹੀਂ ਪੁੱਛਣਾ, ਆਪੇ ਆਪਣਾ ਧਿਆਨ ਰੱਖਣਾ ਪੈਣਾ ਵਾ। ਚੱਲ ਠੀਕ ਆ, ਆਣ ਕੇ ਨਾ ਫੇਰ ਕਰੀ ਮੈਨੂੰ ਫੋਨ। ਚੰਗਾ। ਦੱਸ ਹੁਣ ਵਿਚਾਰਾ ਮਜਬੂਰੀਆਂ ਨੂੰ ਨਾ ਰੋਟੀ ਵੀ ਆਪੇ ਹੀ ਪਕਾਉਂਦਾ ਈ ਆ, ਸਬਜ਼ੀ ਵੀ ਆਪੇ ਹੀ ਬਣਾਉਂਦਾ ਈ ਆ, ਕਰਨਾ ਹੀ ਪੈਣਾ। ਮੈਨੂੰ ਸਗੋਂ ਹੋਰ ਤਰ੍ਹਾਂ ਹੋਣ ਡਿਆ ਵਾ ਵੀ ਨਿਆਣਾ ਕਿੱਥੇ ਹੱਥ ਸਾੜਦਾ ਹੋਊਗਾ। ਹੁਣ ਪਰਦੇਸਾਂ 'ਚ ਬੈਠਾ ਵਾ, ਕਮਾਈਆਂ ਤੇ ਇਦਾਂ ਹੀ ਹੁੰਦੀਆਂ।
ਰਮਨ,
ਹਾਂਜੀ।
ਉੱਠ ਤਾਂ।
ਕਰ ਆਏ ਜੇ ਬਾਹਰ ਦਾ ਕੰਮ?
ਆਹੋ ਮੈਂ ਕਰ ਆਇਆ। ਤੇ ਮੇਰੀ ਗੱਲ ਸੁਣ, ਗੋਪੀ ਦਾ ਆਇਆ ਨਹੀਂ ਮੁੜ ਕੇ ਫੋਨ?
ਨਹੀਂ ਆਇਆ ਸੀ ਫੋਨ।
ਹੂੰ।
ਠੀਕ ਠਾਕ ਆ।
ਕੀ ਕਹਿੰਦਾ?
ਗਿਆ ਸੀ ਕੰਮ ਤੇ।
ਅੱਛਾ ਅੱਛਾ।
ਤੇ ਕੰਮ ਤੋਂ ਆਣ ਕੇ ਡਿਆ ਸੀ ਫੋਨ ਕਰਨਾ।
ਵੇਖ ਲੈ ਰਮਨ, ਸਾਡੇ ਮੁੰਡੇ ਨੇ ਤਾਂ ਸਾਡੀ ਕਦਰ ਨਹੀਂ ਕੀਤੀ। ਚੱਲ ਪੋਤਾ ਬਾਹਰ ਗਿਆ ਵਾ, ਹੁਣ ਪੈਸੇ ਭੇਜਦਾ ਵਾ, ਚੱਲ ਹੁਸਨਾ ਹੀ ਉੱਡੇ ਫਿਰਦੇ ਆ।
ਚੱਲ ਕੋਈ ਗੱਲ ਨਹੀਂ, ਉਹ ਵੀ ਦਿਨ ਨਾ ਬੜੇ ਹੀ ਔਖੇ ਸੀ, ਲੰਘ ਗਏ ਆ। ਹੁਣ ਗਾੜੀ ਸੌਖਾ ਹੀ ਟਾਈਮ ਆਉਣਾ ਵਾ। ਹੁਣ ਗੋਪੀ ਆਊਗਾ, ਉਹਦਾ ਵਿਆਹ ਕਰਾਂਗੇ। ਵੇਖ ਉਹਨੂੰ ਵੀ ਮਾਂ ਭੁੱਲ ਗਈ ਆ, ਕਿਤੇ ਉਹਨੇ ਨਾਂ ਲਿਆ ਵਾ। ਅਸੀਂ ਵੀ ਨਾ ਕਿਤੇ ਕਮੀ ਨਹੀਂ ਛੱਡੀ, ਜਿਹੜੀ ਚੀਜ਼ ਮੰਗਦਾ ਸੀ ਉਹਨੂੰ ਲੈ ਦਈਦੀ ਸੀ। ਤਾਂ ਕਰਕੇ ਸਾਨੂੰ ਮਾਂ ਪਿਓ ਹੀ ਹੁਣ ਸਮਝਦਾ ਵਾ ਉਹ। ਤੇ ਮੇਰਾ ਤਾਂ ਸਗੋਂ ਨਾ ਜੀ ਜਿਹਾ ਨਹੀਂ ਲੱਗਦਾ ਘਰ। ਤੁਸੀਂ ਬਾਹਰ ਨੂੰ ਚਲ ਜਾਂਦੇ ਜੇ, ਮੈਂ ਇਕੱਲੀ ਲੰਮੇ ਪਈ ਰਹਿੰਦੀ ਆ।
ਚੱਲ
ਉਹ ਹੁੰਦਾ ਸੀ ਕਦੀ ਚਾਹ ਬਣਾਦਾ ਦਾਦੀ, ਦਾਦੀ ਰੋਟੀ ਖਾ ਲਾ। ਬੜਾ ਆਸਰਾ ਸੀ ਮੈਨੂੰ ਤੇ ਉਹਦਾ।
ਉਹ ਚੱਲ ਕੋਈ ਨਹੀਂ ਰਮਨ, ਸਾਲ ਕੁ ਤੱਕ ਉਹਨੂੰ ਸੱਦ ਕੇ ਨਾ ਤੇ ਫਿਰ ਉਹਦਾ ਵਿਆਹ ਕਰ ਦਾਂਗੇ ਤੇ ਕੁੜੀ ਨੂੰ ਇੱਥੇ ਰੱਖ ਲਾਂਗੇ, ਇਹਨੂੰ ਬਾਹਰ ਭੇਜ ਦਾਂਗੇ ਫਿਰ। ਚੱਲ ਘਰ ਦੇ ਵਿੱਚ ਰੌਣਕ ਹੋ ਜਾਊਗੀ।
ਚੱਲ ਇੰਨਾ ਹੀ ਬੜਾ ਵਾ ਕਿ ਆਰੇ ਲੱਗਾ ਵਾ ਆਪਣੇ ਨਿਆਣੇ, ਆਰੇ ਲੱਗੇ ਹੀ ਚੰਗੇ ਆ। ਪਰ ਮੈਨੂੰ ਨਾ ਮਨ ਵਿੱਚ ਬੜਾ ਹੀ ਹੋਰ ਤਰ੍ਹਾਂ ਹੁੰਦਾ ਵਾ ਵੀ ਵੇਖ ਲਾ, ਆਪਣੇ ਪੁੱਤ ਨੇ ਕਦੀ ਨਹੀਂ ਪੁੱਛਿਆ ਵੀ ਮੇਰੇ ਮਾਂ ਪਿਓ ਨੂੰ ਪੈਸੇ ਦੀ ਲੋੜ ਵਾ। ਇਹ ਵਿਚਾਰਾ ਨਿਆਣਾ ਜਾਂਦਾ ਹੀ ਘਲਾਉਣ ਡਿਆ ਪਿਆ ਵੀ ਮੇਰੇ ਦਾਦੇ ਦਾਦੇ ਨੇ ਕਿੱਦਾਂ ਮੈਨੂੰ ਪੜ੍ਹਾਇਆ, ਬਾਹਰ ਕਿੱਦਾਂ ਫੇਰੇ ਮਾਰ ਮਾਰ ਕੇ ਘਲਾਇਆ ਵਾ। ਫੇਰ ਵੀ ਆਪੋ ਆਪਣੀ ਸਮਝ ਹੀ ਹੁੰਦੀ ਆ ਨਾ।
ਉਹ ਨਹੀਂ ਰਮਨ, ਪੈਸੇ ਤੇ ਚੱਲ ਆਪਣਾ ਵੀ ਭੇਜਦਾ ਸੀ ਉਹ, ਪਰ ਉਹਦੀ ਨਾਲ ਦੀ ਨੇ ਉਹਦਾ ਦਿਮਾਗ ਖਰਾਬ ਕਰ ਛੱਡਿਆ ਸੀ। ਉਹਨੂੰ ਇਹ ਕੰਮ ਵੱਲ ਧਿਆਨ ਨਹੀਂ ਦੇਣ ਦਿੰਦੀ ਤੇ ਵੀ ਤੇਰਾ ਮਾਂ ਪਿਓ ਹੈਗਾ ਕਿ ਹੈ ਨਹੀਂ ਇੱਥੇ।
ਚੱਲ ਇੰਨਾ ਚੰਗਾ ਹੋ ਗਿਆ, ਮੁੰਡੇ ਨੂੰ ਹੀ ਆਪਣੇ ਕੋਲ ਰੱਖ ਲਿਆ ਸੀ ਤੇ ਕੰਮ ਤੇ ਲੱਗ ਗਿਆ ਵਾ। ਜੇ ਕਿਤੇ ਉਹਦੇ ਨਾਲ ਚਲ ਜਾਂਦਾ ਨਾ, ਫਿਰ ਇਹ ਮੇਰੇ ਪੋਤੇ ਨੇ ਕਿਹੜੇ ਕਿਹੜੇ ਦਿਨ ਵੇਖਣੇ ਸੀਗੇ।
ਉਹ ਇਹਦੀ ਵੀ ਜ਼ਿੰਦਗੀ ਖਰਾਬ ਹੋ ਜਾਣੀ ਸੀ। ਉਹ ਤਾਂ ਚੰਗਾ ਕੀਤਾ ਵੀ ਅਸੀਂ ਰੱਖ ਲਿਆ। ਚੱਲ ਰਮਨ, ਛੱਡ ਇਹਨਾਂ ਗੱਲਾਂ ਨੂੰ, ਤੂੰ ਮੈਨੂੰ ਇਹ ਦੱਸ ਵੀ ਦਵਾਈ ਖਾਧੀ ਆ?
ਦਵਾਈ ਮੈਂ ਖਾ ਲਈ ਆ।
ਤੈਨੂੰ ਇਹ ਗੱਲ ਦਾ ਪਤਾ ਨਾ ਵੀ ਦਵਾਈ ਦੇ ਨਾਲ ਹੀ ਤੇਰਾ ਸਰੀਰ ਵਾ, ਦਵਾਈ ਖਾਏਂਗੀ ਤੇ ਫਿਰ ਕੋਈ ਕੰਮ ਕਰੇਂਗੀ।
ਉਹ ਕੋਈ ਗੱਲ ਨਹੀਂ, ਤੁਸੀਂ ਮੇਰਾ ਫਿਕਰ ਨਾ ਕਰਿਆ ਕਰੋ। ਹੁਣ ਤੇ ਮੈਂ ਨਾ ਉੱਡੀ ਫਿਰਨਾ ਵਾ। ਪੋਤਾ ਮੇਰਾ ਤਿੰਨ ਤਿੰਨ ਵਾਰਾਂ ਮੈਨੂੰ ਫੋਨ ਕਰਦਾ ਵਾ ਵੀ ਦਾਦੀ ਕਿਸੇ ਚੀਜ਼ ਦੀ ਲੋੜ ਵਾ, ਪੈਸੇ ਪਾਵਾਂ ਤੈਨੂੰ ਮੈਂ ਹੋਰ। ਚੱਲ ਹੋਮਾ ਹੀ ਬੜੀ ਹੁੰਦੀ ਆ, ਪੈਸਿਆਂ ਨਾਲ ਕਿਹੜੀਆਂ ਗੱਲਾਂ ਕਰਨੀਆਂ, ਅੱਗੇ ਵੀ ਤੇ ਗੁਜ਼ਾਰਾ ਕਰਦੇ ਹਾਂ। ਜਦੋਂ ਨਿਆਣਾ ਇੰਨੀ ਗੱਲ ਕਹਿ ਦੇ ਨਾ, ਹੌਸਲਾ ਵੱਧ ਜਾਂਦਾ ਸਿਆਣੇ ਬੰਦੇ ਦਾ।
ਆਹੋ ਇਹ ਗੱਲ ਤੇ ਤੇਰੀ ਸਹੀ ਆ। ਚੱਲ ਉੱਠ ਫਿਰ।
ਆਂਟੀ ਜੀ।
ਆ ਬਾਊ, ਕਿੱਧਰ ਆਏ ਸੀ?
ਮੈਂ ਕਿਹਾ ਭਾਵੇਂ ਗਏ ਹੁਣ ਆਂਟੀ ਕਿਤੇ।
ਨਹੀਂ, ਘਰੇ ਹੀ ਗਏ, ਆਏ ਤੇ ਕਿਤੇ ਵੀ ਨਹੀਂ ਗਏ। ਆ ਜਾਓ, ਲੰਘ ਆਓ। ਆ ਜਾ ਬਾਊ, ਗਾਂਹ ਲੰਘ ਗਿਆ। ਬਾਊ, ਕੰਮ ਆਈ ਸੀ ਕੋਈ?
ਹਾਂਜੀ ਆਂਟੀ ਜੀ।
ਆਇਆ, ਬਹਿ ਜਾ ਫਿਰ।
ਕੰਮ ਹੀ।
ਬਹਿ ਜਾਓ।
ਆਂਟੀ ਜੀ, ਮੈਂ ਬਹਿਣਾ ਨਹੀਂ ਆ, ਮੈਂ ਨਾ ਤੁਹਾਡੇ ਵੱਲ ਕੰਮ ਹੀ ਆਈ ਸੀ।
ਕਿਹੜਾ ਕੰਮ ਸੀਗਾ ਤੈਨੂੰ ਮੇਰੇ ਨਾਲ?
ਕੰਮ ਇਹ ਹੀ ਆਂਟੀ ਜੀ, ਇਹ ਹੀ ਵੀ ਮੰਮੀ ਨਾ ਠੀਕ ਨਹੀਂ ਹੈਗੇ। ਉਹ ਆਖਣ ਡੇ ਸੀ ਮੇਰਾ ਨਾ ਪਿੰਡ ਮਿਲਣ ਨੂੰ ਜੀ ਕਰਨ ਡਿਆ ਵਾ ਤੇ ਮੇਰੇ ਕੋਲ ਪੈਸੇ ਹੈ ਨਹੀਂ ਸੀ, ਤੇ ਮੈਂ ਕਿਹਾ ਚੱਲ ਮੈਂ ਤੁਹਾਡਾ ਕੋਈ ਕੰਮ ਕਰ ਦਿੰਨੀ ਆ ਤੇ ਤੁਸੀਂ ਜੇ ਮੈਨੂੰ ਥੋੜ੍ਹੇ ਜਿਹੇ ਪੈਸੇ ਦੇ ਦਿਓ ਤੇ ਮੈਂ ਮੰਮੀ ਨੂੰ ਮਿਲਾ ਲਿਆਉਂਦੀ ਆ ਪਿੰਡ। ਆਂਟੀ ਜੀ, ਉੱਦਾਂ ਨਾ ਮੈਂ ਹਵੇਲੀ ਦੀ ਸਫਾਈ ਤੇ ਕਰਤੀ ਆ ਜਿੱਥੇ ਤੁਸੀਂ ਸਾਨੂੰ ਰਹਿਣ ਨੂੰ ਕਿਹਾ ਵਾ, ਤੇ ਜੇ ਘਰ ਦਾ ਵੀ ਕੋਈ ਕੰਮ ਹੈਗਾ ਵਾ ਤੇ ਦੱਸ ਦਿਓ, ਮੈਂ ਉਹ ਵੀ ਕਰ ਦਿੰਨੀ ਆ। ਤੇ ਬਾਕੀ ਇਹ ਆ ਵੀ ਮੈਂ ਇੱਕ ਵਾਰੀ ਮੰਮੀ ਨੂੰ ਮਿਲਾ ਲਿਆਵਾਂ ਤੇ ਫਿਰ ਮੈਂ ਕੋਈ ਨਹੀਂ ਤੁਹਾਡਾ ਘਰ ਦਾ ਸਾਰਾ ਕੰਮ ਕਰ ਦਿਆ ਕਰੂੰਗੀ। ਤੇ ਤੁਸੀਂ ਹੁਣ ਮੈਨੂੰ ਥੋੜ੍ਹੇ ਜਿਹੇ ਪੈਸੇ ਦੇ ਦਿਓ ਹਾਂ, ਸਿਰਫ ਕਿਰਾਏ ਜੋਗੇ ਹੀ ਚਾਹੀਦੇ ਆ ਮੈਨੂੰ।
ਬਹੁ, ਕੰਮ ਤੇ ਸਵੇਰੇ ਸਾਰਾ ਕਰ ਹੀ ਲਿਆ ਸੀਗਾ ਉਤਨਾ, ਤੇ ਚੱਲ ਜੇ ਤੂੰ ਹੁਣ ਆਈ ਆ ਨਾ ਤੇ ਤੂੰ ਇੰਨਾ ਕੁ ਕਰਦੇ ਵੀ ਆ ਥੋੜੇ ਜਿਹੇ ਵੀ ਆਈ ਆਈ ਚਾਰ ਚਫੇਰੇ ਜਰਾ ਪੱਤੇ ਪੁੱਤੇ ਜੇ ਖਿਲਰੇ ਆ ਤੇ ਇਹਨਾਂ ਨੂੰ ਹੂੰਝ ਹਾਂਝ ਦੇ ਜਰਾ।
ਚਲ ਕੋਈ ਨਹੀਂ ਆਂਟੀ ਜੀ।
ਹਾਂ ਚੱਲ ਝਾੜੂ ਬਹੁ ਲਾ ਦੇ ਤੇ ਮੈਂ ਤੈਨੂੰ ਪੈਸੇ ਦੇ ਦਿੰਨੀ ਆ।
ਕਿੱਥੇ ਆਂਟੀ ਜੀ ਝਾੜੂ? ਮੈਨੂੰ ਤੁਸੀਂ ਦੱਸ ਦਿਓ ਤੇ ਕੋਈ ਨਹੀਂ ਮੈਂ
ਆ ਨਾ ਇੱਧਰ ਸਾਰੇ ਪੱਤੇ ਪੁੱਤੇ ਖਿਲਰੇ ਆ ਤੇ ਇੱਧਰੋਂ ਝਾੜੂ ਲਾ ਦੇ ਤੇ ਪੈਸੇ ਮੈਂ ਦੇ ਦਿੰਨੀ ਆ।
ਮੈਨੂੰ ਤੁਸੀਂ ਝਾੜੂ ਦੱਸ ਦਿਓ ਤੇ ਮੈਂ ਹੁਣੇ ਸਾਰਾ ਕੰਮ ਕਰ ਦੇਣਾ ਵਾ।
ਉਹ ਉੱਥੇ ਨਾ ਉਧਰ ਸਾਈਡ ਤੇ ਵੇਖ ਨੀ, ਉੱਥੇ ਹੀ ਪ- ਝਾੜੂ ਪਿਆ ਵਾ, ਉੱਥੋਂ ਝਾੜੂ ਲੈ ਲਾ ਜਾ ਕੇ।
ਚਲੋ ਠੀਕ ਆ ਆਂਟੀ ਜੀ, ਬੜੀ ਮਿਹਰਬਾਨੀ ਹੈ ਤੁਹਾਡੀ।
ਹਾਏ ਰੱਬਾ, ਥੱਕ ਹੀ ਗਈ ਆਂ। ਆਂਟੀ ਜੀ।
ਹਾਂਜੀ, ਲੱਗ ਗਿਆ ਪੁੱਤ ਝਾੜੂ?
ਹਾਂਜੀ ਆਂਟੀ ਜੀ।
ਪੋਚਾ ਵੀ ਲਾਤਾ ਵਾ?
ਹਾਂਜੀ, ਲਾਤਾ।
ਆਹ ਲੈ ਪੈਸੇ ਪੁੱਤ, ਜੇ ਰੋਜ਼ ਲਾ ਦਿਆ ਕਰੇਂਗੀ ਤੇ ਚੱਲ ਫਿਰ ਮੈਂ ਨਾਲ ਲਾਇਆ ਕਰਾਂ ਤੇ ਤੂੰ ਆਣ ਕੇ ਲਾ ਦਿਆ ਕਰੀ।
ਕੋਈ ਗੱਲ ਨਹੀਂ ਆਂਟੀ ਜੀ, ਮੈਨੂੰ ਮਾੜਾ ਜਿਹਾ ਨਾ ਪਿੰਡੋਂ ਹੋ ਆਉਣ ਦਿਓ ਤੇ ਮੈਂ ਕੋਈ ਨਹੀਂ ਰੋਜ਼ ਤੁਹਾਡੇ ਝਾੜੂ ਪੋਚਾ ਕਰ ਦਿਆ ਕਰੂੰਗੀ।
ਹਾਂ। ਠੀਕ ਆ।
ਤੇ ਚੰਗਾ, ਮੈਂ ਜਾਂਦੀ ਹਾਂ ਹੁਣ, ਮੈਂ ਮੰਮੀ ਨੂੰ ਖੜਨਾ ਵਾ, ਫਿਰ ਵੇਲਾ ਹੋ ਜਾਣਾ ਵਾ।
ਠੀਕ ਆ, ਠੀਕ ਠੀਕ ਆ, ਠੀਕ।
ਚਲੋ ਠੀਕ ਆ ਆਂਟੀ ਜੀ।
ਮੈਂ ਕਿਹਾ ਸੁਣਿਆ।
ਆ ਗਈ ਪੁੱਤ। ਲਵਲੀਨ, ਹੋਮਵਰਕ ਕਰ ਲਿਆ ਵਾ? ਸਾਰਾ ਹੋ ਗਿਆ? ਦਿਖਾਓ ਹਾਂ ਭਲਾ। ਲੈ ਪੁੱਤਾ, ਸੋਹਣਾ ਸੋਹਣਾ ਕਰੋ ਨਾ, ਇਦਾਂ ਥੋੜਾ ਕਰੀਦਾ ਵਾ, ਫੇਰ ਮੈਮ ਮਾਰਦੇ ਆ। ਸੋਹਣਾ ਸੋਹਣਾ ਕਰੋ, ਠੀਕ ਆ?
ਮਮਾ, ਪਾਪਾ ਨੇ ਕਿੱਥੋਂ ਹੋਣਾ ਵਾ?
ਪਾਪਾ ਨੇ ਲਵਲੀਨ, ਪਾਪਾ ਨੇ ਆਏ ਨਾ ਛੇਤੀ ਬਾਹਰੋਂ ਤੇ ਸੋਹਣੀਆਂ ਸੋਹਣੀਆਂ ਚੀਜ਼ਾਂ ਲੈ ਕੇ ਆਉਣੀਆਂ, ਵੇਖੀ ਪੈਨਸਲਾਂ ਲੈਣੀਆਂ ਨਾ ਸੋਹਣੀਆਂ ਸੋਹਣੀਆਂ।
ਹਾਂ।
ਹਾਂ, ਫਿਰ ਮੇਰੇ ਪੁੱਤ ਨੇ ਕੰਮ ਕਰਿਆ ਕਰਨਾ ਸਕੂਲ ਦਾ। ਨਾਲੇ ਮੇਰੀ ਗੱਲ ਸੁਣ, ਖਾਣਾ ਕੀ ਹੈ ਤੂੰ?
ਹਾਂਜੀ। ਠੀਕ ਠੀਕ।
ਨਹੀਂ, ਚੀਜ਼ੀ ਨਹੀਂ ਖਾਣੀ। ਹੋਰ ਕੀ ਖਾਣਾ ਮੈਂ ਬਣਾ ਕੇ ਦਵਾਂ? ਛੇਤੀ ਦੱਸੋ।
ਦੇਖੋ।
ਹੈਂ?
ਦੇਖੋ।
ਬਿਸਕੁਟ ਖਾਣੇ ਆ? ਚੱਲ ਬਹਿ ਤੂੰ ਤੇ ਮੈਂ ਲੈ ਕੇ ਆਉਂਦੀ ਆ, ਠੀਕ ਆ? ਛੇਤੀ ਕੰਮ ਕਰਕੇ ਮੁੜ ਕੇ ਖੇਡ ਲੋ, ਚੰਗਾ?